ਕਨੇਡੀਅਨ ਗੱਬਰੂ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਗਨੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਤੇ ਆਓ ਪਹਿਲਾਂ ਸੁਣਦੇ ਹਾਂ ਅੱਜ ਦੀਆਂ ਹੈਡਲਾਈਨਾਂ।
ਕੈਨੇਡਾ ਨੇ ਦਾਖਲੇ ਤੇ 12 ਬੰਦਰਗਾਹ ਤੇ ਫਲੈਗ ਪੋਲਿੰਗ ਦੇ ਅਭਿਆਸ ਨੂੰ ਸੀਮਤ ਕੀਤਾ। ਟੋਰਾਂਟੋ ਪੀਅਰਸਨ ਏਅਰਪੋਰਟ ਤੇ ਅੱਜ ਰਾਤ ਨੂੰ ਵੱਡੇ ਪੈਮਾਨੇ ਤੇ ਧਮਾਕੇ ਦੇ ਡਰਿੱਲ ਕੀਤੇ ਜਾਣਗੇ। ਪੰਜਾਬੀਆਂ ਲਈ ਵੱਡੀ ਖਬਰ, ਕੈਨੇਡਾ ਵਿੱਚ ਹੁਣ ਮਿਲਣਗੀਆਂ ਇੰਨੇ ਹਜ਼ਾਰ ਨੌਕਰੀਆਂ। ਸਰੀ ਦੇ ਰਿਹਾਇਸ਼ੀ ਇਲਾਕੇ ਵਿੱਚ ਚੱਲੀਆਂ ਗੋਲੀਆਂ। ਪੀਲ ਰੀਜਨ ਵਿੱਚ ਪਬਲਿਕ ਟ੍ਰਾਂਜ਼ਿਟ ਵਾਸਤੇ 17.4 ਮਿਲੀਅਨ ਡਾਲਰ ਦਾ ਐਲਾਨ।
ਹੁਣ ਖਬਰਾਂ ਸੁਣਦੇ ਹਾਂ ਵਿਸਥਾਰ ਦੇ ਨਾਲ।
ਕੈਨੇਡਾ ਫਲੈਗ ਪੋਲਿੰਗ ਨੂੰ ਸੀਮਤ ਕਰਨ ਲਈ ਅੱਗੇ ਵਧਾਇਆ ਗਿਆ ਇਹ ਅਭਿਆਸ, ਜੋ ਅਸਥਾਈ ਨਿਵਾਸ ਪਰਮਿਟ ਵਾਲੇ ਲੋਕਾਂ ਨੂੰ 24 ਘੰਟੇ ਦੇ ਅੰਦਰ ਦੇਸ਼ ਤੋਂ ਬਾਹਰ ਨਿਕਲਣ ਅਤੇ ਮੁੜ ਪ੍ਰਵੇਸ਼ ਕਰਕੇ ਅਮਰੀਕਾ ਕੈਨੇਡਾ ਸਰਹੱਦ ਤੇ ਉਸੇ ਦਿਨ ਦੀ ਇਮੀਗ੍ਰੇਸ਼ਨ ਸੇਵਾਵਾਂ ਪ੍ਰਾਪਤ ਕਰਨ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਇਹ ਕਿਸੇ ਵੀ ਐਂਟਰੀ ਪੁਆਇੰਟ ਤੇ ਕੀਤਾ ਜਾ ਸਕਦਾ, ਆਮ ਤੌਰ ਤੇ ਲੈਂਡ ਬਾਰਡਰ ਕ੍ਰਾਸਿੰਗ ਅਤੇ ਮਨੋਨੀਤ ਥਾਵਾਂ ਹੁੰਦੀਆਂ ਨੇ। ਫਲੈਗ ਪੋਲਿੰਗ ਦੁਆਰਾ ਚਿੰਨ੍ਹਿਤ ਲੋਕਾਂ ਨੂੰ ਬਾਹਰ ਨਿਕਲਣ ਅਤੇ ਫਾਸਟ ਟਰੈਕ ਇਮੀਗ੍ਰੇਸ਼ਨ ਸੇਵਾ ਪ੍ਰਦਾਨ ਕਰਨ ਲਈ ਮੁੜਨ ਦੀ ਇਜਾਜ਼ਤ ਜਿੱਥੇ ਦਿੱਤੀ ਜਾਂਦੀ ਹੈ। ਕਾਨੂੰਨੀ ਹੋਣ ਦੇ ਬਾਵਜੂਦ ਇਸ ਪ੍ਰਤੀਕਿਰਿਆ ਨੂੰ ਅਮਰੀਕਾ ਅਤੇ ਕੈਨੇਡਾ ਦੋਵਾਂ ਵਿੱਚ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਹੈ। CBC news ਦੇ ਅਨੁਸਾਰ ਹੁਣ ਸੇਵਾ ਸਿਰਫ 12 ਕ੍ਰਾਸਿੰਗ ਪੁਆਇੰਟਾਂ ਤੇ ਹੀ ਕੱਟੀ ਜਾ ਸਕਦੀ ਹੈ। ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਕਿਹਾ ਹੈ ਕਿ ਇਹ ਸਿਖਰ ਯਾਤਰਾ ਤੇ ਸਮੇਂ ਦੌਰਾਨ ਕੁਸ਼ਲਤਾ ਵਧਾਉਣ ਅਤੇ ਇਹ ਯਕੀਨੀ ਬਣਾਉਣ ਲਈ ਕੀਤਾ ਜਾ ਰਿਹਾ ਹੈ ਕਿ ਅਧਿਕਾਰੀ ਹੋਰ ਉੱਚ ਪ੍ਰਾਥਮਿਕਤਾ ਵਾਲੀਆਂ ਚੀਜ਼ਾਂ ਜਿਵੇਂ ਕਿ ਵਪਾਰਕ ਸਹੂਲਤ, ਉੱਚ ਜੋਖਮ ਵਾਲੇ ਯਾਤਰੀਆਂ ਤੇ ਸ਼ਰਨ ਮੰਗਣ ਵਾਲਿਆਂ ਤੇ ਧਿਆਨ ਕੇਂਦਰਿਤ ਕਰਨ। ਫਲੈਗ ਪੋਲਿੰਗ ਸਰਹੱਦ ਦੀ ਮਹੱਤਵਪੂਰਨ ਸਰੋਤਾਂ ਦੀ ਵਰਤੋਂ ਕਰਦੀ ਹੈ, ਕੈਨੇਡੀਅਨ ਅਤੇ ਅਮਰੀਕੀ ਅਫਸਰਾਂ ਨੂੰ ਲਾਗੂ ਕਰਨ ਦੀਆਂ ਗਤੀਵਿਧੀਆਂ ਤੋਂ ਦੂਰ ਕਰਦੀ ਹੈ ਅਤੇ ਸਰਹੱਦ ਪਾਰ ਯਾਤਰੀਆਂ ਲਈ ਮਹੱਤਵਪੂਰਨ ਉਡੀਕ ਸਮੇਂ ਵਿੱਚ ਯੋਗਦਾਨ ਪਾਉਂਦੀ ਹੈ। 100 ਤੋਂ ਵੱਧ ਵਲੰਟੀਅਰ ਸ਼ਨੀਵਾਰ ਰਾਤ ਨੂੰ ਟੋਰਾਂਟੋ ਪੀਅਰਸਨ ਏਅਰਪੋਰਟ ਤੇ ਐਮਰਜੈਂਸੀ ਅਧਿਕਾਰੀਆਂ ਨਾਲ ਮਿਲ ਕੇ ਹਵਾਈ ਅੱਡੇ ਤੇ ਐਮਰਜੈਂਸੀ ਜਵਾਬ ਨੂੰ ਟੈਸਟ ਕਰਨ ਲਈ ਵੱਡੇ ਪੱਧਰ ਤੇ ਵਿਸਫੋਟਕ ਅਭਿਆਸ ਕਰਨ ਦਾ ਕੰਮ ਕਰਨਗੇ। ਅਭਿਆਸ ਰਾਤ 11:30 ਵਜੇ ਸ਼ੁਰੂ ਹੋਵੇਗਾ, ਸ਼ਨੀਵਾਰ ਨੂੰ ਟਰਮੀਨਲ 1 ਵਿੱਚ ਅਤੇ ਐਤਵਾਰ ਸਵੇਰੇ 3 ਵਜੇ ਸਮਾਪਤ ਹੋਵੇਗਾ। ਇਹ ਸਮਾਂ ਸਲਾਟ ਜੋ ਸੰਭਵਿਤ ਤੌਰ ਤੇ ਘੱਟੋ-ਘੱਟ ਯਾਤਰੀਆਂ ਦੀ ਗਿਣਤੀ ਨੂੰ ਵਿਘਨ ਪਾਉਣ ਲਈ ਚੁਣਿਆ ਗਿਆ। ਸੀਨ ਡੇਵਿਸਨ ਹਵਾਈ ਅੱਡੇ ਦੇ ਬੁਲਾਰੇ ਨੇ ਇਹ ਗੱਲ ਦੱਸੀ ਹੈ। ਡੇਵਿਸਨ ਨੇ CTV news Toronto ਦੇ ਨਾਲ ਜਿੱਥੇ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਦੁਬਾਰਾ ਇਹ ਇੱਕ ਮਖੌਲੀ ਅਭਿਆਸ ਹੋਵੇਗਾ। ਪੂਰੇ ਖੇਤਰ ਤੋਂ ਲਗਭਗ 100 ਵਲੰਟੀਅਰ ਅਤੇ ਐਮਰਜੈਂਸੀ ਸੇਵਾਵਾਂ ਇੱਕ ਵਿਸਫੋਟ ਪ੍ਰਤੀ ਸਾਡੇ ਜਵਾਬ ਦੀ ਜਾਂਚ ਕਰਨਗੇ। ਹਰ ਸਾਲ ਅਸੀਂ ਆਪਣੇ ਪ੍ਰੋਟੋਕਾਲ ਅਤੇ ਪ੍ਰਤੀਕਿਰਿਆਵਾਂ ਨੂੰ ਸੁਧਾਰਨ ਲਈ ਇਸ ਅਭਿਆਸ ਨੂੰ ਕੀਮਤੀ ਸਬਕ ਦੇ ਨਾਲ ਸਿੱਖਦੇ ਹਾਂ।
ਕੈਨੇਡੀਅਨ ਅਰਥਚਾਰੇ ਵਿੱਚ ਮਈ ਮਹੀਨੇ ਦੌਰਾਨ 27,000 ਨਵੀਆਂ ਨੌਕਰੀਆਂ ਪੈਦਾ ਹੋਈਆਂ ਤੇ ਬੇਰੁਜ਼ਗਾਰੀ ਦਰ 6.2% ਦਰਜ ਕੀਤੀ ਗਈ ਹੈ। ਰੁਜ਼ਗਾਰ ਦੇ ਨਵੇਂ ਮੌਕਿਆਂ ਦਾ ਅੰਕੜਾ ਆਰਥਿਕ ਮਾਹਰਾਂ ਦੇ ਅੰਦਾਜ਼ੇ ਤੋਂ ਘੱਟ ਰਿਹਾ ਤੇ ਜਿਨ੍ਹਾਂ ਨੂੰ 30,000 ਨਵੀਆਂ ਨੌਕਰੀਆਂ ਪੈਦਾ ਹੋਣ ਦੀ ਉਮੀਦ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਪਾਰਟ ਟਾਈਮ ਨੌਕਰੀਆਂ ਵਿੱਚ 62,000 ਦਾ ਵਾਧਾ ਹੋਇਆ, ਜਦਕਿ 36,000 ਫੁੱਲ ਟਾਈਮ ਨੌਕਰੀਆਂ ਖਤਮ ਹੋ ਗਈਆਂ। ਬੈਂਕ ਆਫ ਮੌਂਟਰੀਅਲ ਦੇ ਚੀਫ ਇਕੋਨੋਮਿਸਟ ਡਗਲਸ ਪੋਰਟ ਨੇ ਕਿਹਾ ਹੈ ਕਿ ਅਪ੍ਰੈਲ ਵਿੱਚ ਅਣਕਿਆਰੇ ਤੌਰ ਤੇ ਰੁਜ਼ਗਾਰ ਦੇ 90,000 ਮੌਕੇ ਪ੍ਰਾਪਤ ਹੋਏ, ਪਰ ਮਈ ਦੌਰਾਨ ਅਰਥਚਾਰੇ ਦੀ ਅਸਲਤਾ ਦਾ ਸਾਹਮਣਾ ਕਰਨਾ ਪਿਆ। ਪਿਛਲੇ ਮਹੀਨੇ ਵੱਡੀ ਗਿਣਤੀ ਵਿੱਚ ਲੋਕ ਫੁੱਲ ਟਾਈਮ ਨੌਕਰੀਆਂ ਅਤੇ ਪਾਰਟ ਟਾਈਮ ਕੰਮ ਕਰਦੇ ਨਜ਼ਰ ਆਏ, ਜੋ ਸਿੱਧੇ ਤੌਰ ਤੇ ਕਮਜ਼ੋਰ ਆਰਥਿਕ ਹਾਲਾਤਾਂ ਵੱਲ ਇਸ਼ਾਰਾ ਕਰਦੇ ਨੇ। ਅਣਇੱਛਕ ਤੌਰ ਤੇ ਪਾਰਟ ਟਾਈਮ ਨੌਕਰੀਆਂ ਕਰਨ ਵਾਲਿਆਂ ਦਾ ਅੰਕੜਾ 18.2% ਦਰਜ ਕੀਤਾ ਗਿਆ, ਜੋ ਪਿਛਲੇ ਸਾਲ ਇਸ ਸਮੇਂ ਦੌਰਾਨ 15.4% ਰਿਹਾ। 15 ਸਾਲ 24 ਸਾਲ ਉਮਰ ਦੀਆਂ ਮੁਟਿਆਰਾਂ ਵਿੱਚ ਰੁਜ਼ਗਾਰ ਦਾ ਪੱਧਰ 3.7% ਵਧਿਆ, ਪਰ ਇਸੇ ਉਮਰ ਦੇ ਨੌਜਵਾਨ ਵਰਗ ਵਿੱਚ ਕੰਮ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਕਿਤੇ ਨਾ ਕਿਤੇ ਘਟਦੀ ਨਜ਼ਰ ਆਈ ਹੈ, ਜਿਸ ਵਿੱਚ 1.6% ਕਮੀ ਆਈ ਹੈ। ਤੇ ਉੱਥੇ ਹੀ ਦੱਸ ਦਈਏ ਕਿ ਉਚਿਤ ਦਰਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਸਾਲਾਨਾ ਆਧਾਰ ਤੇ 5.1% ਹੋਇਆ ਤੇ ਅਪ੍ਰੈਲ ਵਿੱਚ ਇਹ ਵਾਧਾ 4.7% ਦਰਜ ਕੀਤਾ ਗਿਆ। ਸਰੀ ਦੇ ਰਿਹਾਇਸ਼ੀ ਇਲਾਕੇ ਵਿੱਚ ਸ਼ੁੱਕਰਵਾਰ ਸਵੇਰੇ ਗੋਲੀਬਾਰੀ ਦੌਰਾਨ ਇੱਕ ਜਣੇ ਦੀ ਮੌਤ ਹੋ ਗਈ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਵਿੱਚ 4 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਤਰ੍ਹਾਂ ਦਾ ਐਲਾਨ ਕੀਤਾ ਗਿਆ। ਮਰਨ ਵਾਲੇ ਦੀ ਉਮਰ 29 ਸਾਲ ਦੱਸੀ ਜਾ ਰਹੀ ਹੈ, ਪਰ ਉਸ ਦੀ ਪਹਿਚਾਣ ਜਨਤਕ ਨਹੀਂ ਕੀਤੀ ਗਈ ਹੈ। RCMP ਦੇ ਅਫਸਰਾਂ ਮੁਤਾਬਕ 10 ਐਵੀਨਿਊ ਦੇ 164 ਸਟਰੀਟ ਵਿੱਚ ਸਵੇਰੇ ਤਕਰੀਬਨ 8:46 ਤੇ ਗੋਲੀ ਚੱਲਣ ਦੀ ਇਤਲਾਹ ਮਿਲੀ। ਮੌਕੇ ਤੇ ਪਹੁੰਚੇ ਅਫਸਰਾਂ ਨੂੰ ਇੱਕ ਜਣਾ ਗੰਭੀਰ ਹਾਲਤ ਦੇ ਵਿੱਚ ਮਿਲਿਆ, ਜੋ ਕੁਝ ਪਲਾਂ ਵਿੱਚ ਹੀ ਦਮ ਤੋੜ ਗਿਆ। ਵਾਰਦਾਤ ਤੋਂ ਕੁਝ ਦੇਰ ਬਾਅਦ 18,500 ਮੈਕਲਿਨ ਰੋਡ ਇਲਾਕੇ ਵਿੱਚ ਇੱਕ ਗੱਡੀ ਸੜਦੀ ਹੋਈ ਮਿਲੀ ਹੈ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇਸ ਦਾ ਸਬੰਧ ਕਤਲ ਨਾਲ ਹੋ ਸਕਦਾ ਹੈ। ਤੇ ਉੱਥੇ ਦੱਸ ਦਈਏ ਕਿ ਇਨਵੈਸਟੀਗੇਸ਼ਨ ਟੀਮ ਨੇ ਇਸ ਪੂਰੇ ਮਾਮਲੇ ਨੂੰ ਆਪਣੇ ਹੱਥਾਂ ਵਿੱਚ ਲੈ ਲਿੱਤਾ। ਇਸ ਦੌਰਾਨ RCMP ਨੇ 4 ਸ਼ੱਕੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਆਈ ਹਿੱਟਸ ਸਾਰਜੈਂਟ ਨੇ ਦੱਸਿਆ ਹੈ ਕਿ ਮੌਕੇ ਤੇ ਗਵਾਹ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ ਤੇ ਵਾਰਦਾਤ ਵੇਲੇ ਇਲਾਕੇ ਵਿੱਚ ਮੌਜੂਦ ਲੋਕਾਂ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਕੋਲ ਵਾਰਦਾਤ ਬਾਰੇ ਕੋਈ ਵੀ ਜਾਣਕਾਰੀ ਹੈ ਤਾਂ ਉਹ ਸਾਨੂੰ ਸਾਡੇ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਨੇ। ਪੀਲ ਰੀਜਨਲ ਵਿੱਚ ਪਬਲਿਕ ਟ੍ਰਾਂਜ਼ਿਟ ਨੂੰ ਹੋਰ ਬਿਹਤਰ ਬਣਾਉਣ ਦੇ ਉਪਰਾਲਿਆਂ ਦੇ ਤਹਿਤ ਫੈਡਰਲ ਸਰਕਾਰ, ਸੂਬਾ ਸਰਕਾਰ ਅਤੇ ਬਰੈਂਪਟਨ ਸ਼ਹਿਰ ਵੱਲੋਂ $17.4 ਮਿਲੀਅਨ ਖਰਚ ਕਰਨ ਦਾ ਐਲਾਨ ਕੀਤਾ ਗਿਆ। ਇਸ ਰਕਮ ਰਾਹੀਂ ਬਰੈਂਪਟਨ ਸ਼ਹਿਰ ਵਾਸਤੇ 15 ਨਵੀਆਂ ਬੱਸਾਂ ਖਰੀਦੀਆਂ ਜਾਣਗੀਆਂ ਅਤੇ ਕਿਰਾਏ ਦੀ ਅਦਾਇਗੀ ਵਾਸਤੇ ਆਧੁਨਿਕ ਸਿਸਟਮ ਫਿੱਟ ਕੀਤੇ ਗਏ ਨੇ।
ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ, ਕੈਬਨਿਟ ਮੰਤਰੀ ਕਮਲ ਖਹਿਰਾ, ਡਗ ਫੋਰਡ ਸਰਕਾਰ ਦੇ ਟਰਾਂਸਪੋਰਟ ਮੰਤਰੀ ਪ੍ਰਭਮੀਤ ਸਿੰਘ ਸਰਕਾਰੀਆ ਅਤੇ ਬਰੈਂਪਟਨ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਵੱਲੋਂ ਸਾਂਝੇ ਤੌਰ ਤੇ ਇਹ ਐਲਾਨ ਕੀਤਾ ਗਿਆ। ਕ੍ਰਿਸਟੀਆ ਫਰੀਲੈਂਡ ਨੇ ਕਿਹਾ ਕਿ ਕੈਨੇਡੀਅਨ ਅਰਥਚਾਰੇ ਨੂੰ ਸਿਖਰ ਤੇ ਲਿਜਾਉਣ ਲਈ ਪਬਲਿਕ ਟ੍ਰਾਂਜ਼ਿਟ ਵਿੱਚ ਨਿਵੇਸ਼ ਲਾਜ਼ਮੀ ਹੈ। ਬਿਹਤਰ ਟ੍ਰਾਂਜ਼ਿਟ ਰਾਹੀਂ ਲੋਕਾਂ ਨੂੰ ਆਵਾਜਾਈ ਵਿੱਚ ਕੋਈ ਦਿੱਕਤ ਨਹੀਂ ਆਵੇਗੀ ਅਤੇ ਪ੍ਰਦੂਸ਼ਣ ਵੀ ਘੱਟ ਹੋਵੇਗਾ। ਇਸ ਮੌਕੇ ਤੇ ਹਜ਼ਾਰ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਮੰਤਰੀ ਸ਼ੌਨ ਫਰੇਜ਼ਰ ਨੇ ਕਿਹਾ ਹੈ ਕਿ ਕਮਿਊਨਿਟੀਜ਼ ਨੂੰ ਆਪਸ ਵਿੱਚ ਜੋੜਨ ਅਤੇ ਗ੍ਰੀਨ ਹਾਊਸ ਦੀ ਪੈਦਾਇਸ਼ ਘਟਾਉਣ ਅਤੇ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲੀ ਬਣਾਉਣ ਲਈ ਪਬਲਿਕ ਟ੍ਰਾਂਜ਼ਿਟ ਦਾ ਇੱਕ ਵੱਡਾ ਯੋਗਦਾਨ ਹੈ। ਵੰਨ ਸੁਵੰਨਤਾ ਮਾਮਲਿਆਂ ਬਾਰੇ ਕਮਲ ਖਹਿਰਾ ਨੇ ਕਿਹਾ ਕਿ ਪਬਲਿਕ ਟ੍ਰਾਂਜ਼ਿਟ ਦਾ ਮਤਲਬ ਸਿਰਫ ਇੱਕ ਜਗ੍ਹਾ ਤੋਂ ਦੂਜੀ ਥਾਂ ਨਹੀਂ ਜਾਣਾ ਹੁੰਦਾ, ਸਗੋਂ ਕਿ ਵੱਖੋ ਵੱਖਰੇ ਸ਼ਹਿਰਾਂ ਵਿੱਚ ਵਸਦੇ ਲੋਕਾਂ ਨੂੰ ਇੱਕ ਦੂਜੇ ਨਾਲ ਜੋੜਨ ਦਾ ਵੀ ਮਕਸਦ ਹੈ। ਓਨਟਾਰੀਓ ਦੇ ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਿੰਘ ਸਰਕਾਰੀਆ ਨੇ ਇਸ ਮੌਕੇ ਤੇ ਪ੍ਰੀਮੀਅਰ ਡਗ ਫੋਰਡ ਦੀ ਅਗਵਾਈ ਅਧੀਨ ਉਹਨਾਂ ਦੀ ਸਰਕਾਰ ਆਉਂਦੇ 10 ਸਾਲਾਂ ਦੌਰਾਨ ਪਬਲਿਕ ਟ੍ਰਾਂਜ਼ਿਟ ਤੇ 100 ਅਰਬ ਡਾਲਰ ਖਰਚ ਕਰੇਗੀ। ਇਸ ਦੌਰਾਨ ਆਪਣੇ ਫੈਡਰਲ ਅਤੇ ਮਿਊਨਿਸਪਲ ਭਾਈਚਾਰਾ ਨਾਲ ਤਾਲਮੇਲ ਕਾਇਮ ਰੱਖਿਆ ਜਾਵੇਗਾ।
ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਸੁਣਨ ਤੇ ਦੇਖਣ ਵਾਸਤੇ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਪਰਮਜੀਤ ਭਗਨੇ ਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।